ਬਾਈ, ਹਿਮਾਚਲ ਦੇ ਵਿੱਚ ਉਹੀ ਕੰਮ ਫੇਰ ਚੱਲਿਆ ਵਿਆ ਹਨਾ, ਜਿਹੜਾ ਆਏ ਸਾਲ ਜਦੋਂ ਆਪਾਂ ਦੇਖਦੇ ਹੀ ਆ ਆ ਛੁੱਟੀਆਂ ਵਾਲਾ ਸੀਜ਼ਨ ਆ ਜਾਂਦਾ, ਜਿਵੇਂ ਉੱਥੇ ਬਾਹਰਲੀ ਸਟੇਟ ਵਾਲੇ ਬੰਦੇ ਦੇ ਚਪੇੜੇ ਪੈਂਦੇ ਆ। ਪਹਿਲਾਂ ਵੀ ਆਪਣੇ ਪੰਜਾਬ ਵਾਲਿਆਂ ਦੇ ਨਾਲ ਇਹਨਾਂ ਦੀ ਟਸਲ ਚੱਲੀ ਜਾਂਦੀ ਆ ਤੇ ਐਤਕੀ ਫੇਰ ਉਹੀ ਕੰਮ ਸ਼ੁਰੂ ਹੋਇਆ ਵਿਆ। ਹੁਣ ਗੱਲ ਇਹ ਆ ਯਾਰ ਵੀ ਮੁੰਡੇ ਵੀ ਆਪਣੇ ਹੁੱਲੜਬਾਜੀ ਕਰਦੇ ਆ, ਇਸ ਗੱਲ ਦੇ ਵਿੱਚ ਬਿਲਕੁਲ ਵੀ ਸ਼ੱਕ ਨਹੀਂ, ਰੱਤੀ ਭਰ ਵੀ ਸ਼ੱਕ ਨਹੀਂ ਵੀ ਉਹ ਮੁੰਡੇ ਹੁੱਲੜਬਾਜੀ ਕਰਦੇ ਆ। ਪਰ ਇਹ ਵੀ ਆਪਣਾ ਹੀ ਜਿਗਰਾ, ਤੁਸੀਂ ਦੇਖ ਲਓ, ਜਦੋਂ ਇਹਨਾਂ ਦੇ ਕਿਤੇ ਜੂਤ ਫਿਰਨ ਦੀ ਵੀਡੀਓ ਆਉਂਦੀ ਆ ਨਾ, ਉਸ ਵੀਡੀਓ ਦੇ ਥੱਲੇ ਆਪਣੇ ਆਪ ਦੇ ਬੰਦਿਆਂ ਦੇ ਕਮੈਂਟ ਹੁੰਦੇ ਆ ਜਿਹੜੇ ਇਹਨਾਂ ਨੂੰ ਨਿੰਦਦੇ ਆ ਯਾਰ ਵੀ ਇਹਨਾਂ ਨੇ ਮਾੜਾ ਕੰਮ ਕੀਤਾ, ਛਿੱਤਰਾਂ ਦੇ ਲਾਇਕ ਆ, ਇਹਨਾਂ ਦੇ ਨਾਲ ਐਂ ਹੋਣੀ ਚਾਹੀਦੀ ਸੀ। ਪਰ ਦੂਜੇ ਪਾਸੇ ਜਿਹੜੇ ਇਹਨਾਂ ਦੇ ਗਲ ਪੈਣ ਵਾਲੇ ਬੰਦੇ ਆ ਹਨਾ, ਉਹ ਬੰਦਿਆਂ ਨੂੰ ਕਿਸੇ ਉੱਧਰਲੀ ਧਿਰ ਨੇ ਇੱਕ ਵਾਰੀ ਵੀ ਨਹੀਂ ਕਿਹਾ ਹੁੰਦਾ ਯਾਰ ਵੀ ਤੁਸੀਂ ਆਹ ਕੰਮ ਨਹੀਂ ਕਰਨਾ ਚਾਹੀਦਾ, ਤੁਸੀਂ ਇਹਨਾਂ ਦੇ ਮੋਢਿਆਂ ਤੇ ਰੱਖ ਕੇ ਨਿਸ਼ਾਨਾ ਸਿੱਖ ਕੌਮ ਤੇ ਲਾਈ ਜਾਂਦੇ ਆ, ਤੁਹਾਡੇ ਮਨਾਂ ਦੇ ਵਿੱਚ ਇੰਨੀ ਜ਼ਿਆਦਾ ਨਫ਼ਰਤ ਭਰੀ ਹੋਈ ਆ ਵੀ ਤੁਸੀਂ ਵੀ ਗਲਤ ਆ। ਜੇ ਸਾਡੇ ਮੁੰਡੇ ਕੁਛ ਹੱਦ ਤੱਕ ਗਲਤ ਆ ਨਾ, ਤੇ ਇਸ ਮਾਮਲੇ ਦੇ ਵਿੱਚ ਤੁਸੀਂ ਵੀ ਗਲਤ ਆ, ਇਹ ਗੱਲ ਨਹੀਂ ਚਾਹੀਦੀ। ਪਰ ਇੱਕ ਗੱਲ ਹੋਰ ਵੀ ਆ, ਜਿਹੜੇ ਤਾਂ ਯਾਰ ਹੌਸਪੀਟੈਲਿਟੀ ਸੈਕਟਰ ਨਾਲ ਸੰਬੰਧ ਰੱਖਣ ਵਾਲੇ ਬੰਦੇ ਆ ਹਨਾ, ਕੋਈ ਹੋਟਲ ਦਾ ਮਾਲਕ ਆ, ਕੋਈ ਰੈਸਟੋਰੈਂਟਾਂ ਵਾਲਾ, ਉਹਨਾਂ ਵਾਸਤੇ ਤਾਂ ਜਿਹੜਾ ਮਹਿਮਾਨ ਆ, ਸੈਲਾਨੀ ਆ, ਵਾਕਈ ਰੱਬ ਦਾ ਰੂਪ ਆ, ਕਿਉਂਕਿ ਉਹਨਾਂ ਦੇ ਤਾਂ ਸੈਲਾਨੀਆਂ ਕਰਕੇ ਚੁੱਲ੍ਹੇ ਬਲਦੇ ਆ। ਪਰ ਜਿਹੜਾ ਇੱਕ ਆਮ ਹਿਮਾਚਲੀ ਆ, ਆਮ ਪਹਾੜੀ ਬੰਦਾ ਨਾ, ਉਹ ਬੰਦਾ ਜਿਹਦਾ ਇਸ ਟੂਰਿਜ਼ਮ ਇਕੋਨਮੀ ਦੇ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂ ਗਾ, ਉਹ ਆਏ ਸਾਲ ਜਿਹੜੀ ਸੈਲਾਨੀਆਂ ਦੀ ਤਾਦਾਦ ਵੱਧਦੀ ਜਾਂਦੀ ਆ, ਉਹ ਉਹਦੇ ਕਰਕੇ ਨਾ ਤੰਗ ਮਹਿਸੂਸ ਕਰਦੇ ਆ, ਉਹ ਖੁਸ਼ ਨਹੀਂ ਗੇ ਵੀ ਸਾਡੇ ਇੱਥੇ ਗੰਦ ਪਈ ਜਾਂਦਾ। ਜਿਹੜੇ ਉੱਤੇ ਬਲਦੀ ਤੇ ਤੇਲ ਪਾਉਣ ਵਾਲੇ, ਭੜਕਾਉਣ ਵਾਲੇ ਬੰਦੇ ਆ, ਇਹਨਾਂ ਨੂੰ ਮੈਂ ਨਾ ਇੱਕ ਸਲਾਹ ਦੇਣੀ ਚਾਹੁੰਦਾ ਵੀ ਕੋਈ ਫਾਇਦਾ ਨਹੀਂ ਇਸ ਕੰਮ ਦੇ ਵਿੱਚ। ਜੇ ਕੱਲ੍ਹ ਨੂੰ ਸਾਡਾ ਕੋਈ ਭੀੜ ਨੁਕਸਾਨ ਕਰਦੀ ਆ ਤਾਂ ਅਸੀਂ ਯਾਰ ਭੀੜ 'ਚੋਂ ਬੰਦੇ ਥੋੜ੍ਹਾ ਲੱਭਦੇ ਫਿਰਾਂਗੇ, ਨਾ ਹੀ ਉਹ ਬੰਦੇ ਲੱਭਣ। ਜਿਹੜੇ ਨੇ ਸ਼ੁਰੂਆਤ ਕੀਤੀ ਆ, ਸਿੰਗੜੀ ਛੇੜੀ ਆ, ਜਿਹੜਾ ਸਾਹਮਣੇ ਪਬਲਿਕਲੀ ਇੱਕ ਫੇਸ ਬਣ ਕੇ ਹੈਗਾ, ਅਸੀਂ ਤਾਂ ਉਹਦੇ ਨਾਲ ਹੀ ਨਿਬੜਾਂਗੇ। ਤੇ ਤੁਸੀਂ ਇਹ ਸਾਡਾ ਇਤਿਹਾਸ ਜਾਣਦੇ ਵੀ ਆ, ਇੰਦਰਾ ਗਾਂਧੀ, ਮਿੱਤੂ ਥਾਣੇਦਾਰ, ਗੋਬਿੰਦ ਰਾਮ ਐਸਐਸਪੀ, ਨਰਕਧਾਰੀ, ਕਿੰਨੇ ਹੀ ਬੰਦੇ ਗਿਣਤੀ ਤੋਂ ਬਾਹਰ ਆ। ਜਬਾੜੇ ਨੂੰ ਹੱਥ ਤਾਂ ਵੈਸੇ ਰਾਜੀਵ ਗਾਂਧੀ ਦੇ ਵੀ ਪੈ ਗਿਆ ਸੀ, ਪਰ ਉਹਦੀ ਵਧੀ ਸੀਗੀ। ਸੋ ਬਚਾਅ ਦੇ ਵਿੱਚ ਹੀ ਬਚਾਅ, ਆਪਦਾ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ, ਕਿਉਂਕਿ ਜਦੋਂ ਯਮਰਾਜ ਝੋਟੇ ਤੇ ਬਹਿ ਕੇ ਤੁਰ ਪੈਂਦਾ ਨਾ ਇੱਧਰ ਨੂੰ ਧਰਤੀ ਅੰਨੀ ਨੂੰ, ਤਾਂ ਉਹ ਖਾਲੀ ਹੱਥ ਨਹੀਂ ਮੁੜਦਾ ਹੁੰਦਾ। ਨਾਲੇ ਸਾਡੇ ਤੇ ਤੁਹਾਡੇ 'ਚ ਤਾਂ ਫਰਕ ਬਹੁਤ ਜ਼ਿਆਦਾ ਆ। ਜਿੰਨਾ ਚਿਰ ਸਾਡਾ ਰਾਜ ਰਿਹਾ, ਚਾਰ ਦਹਾਕੇ ਤੋਂ ਵੱਧ ਦਾ ਸਮਾਂ, ਓਨਾ ਚਿਰ ਕਿਸੇ ਨੂੰ ਕੁਛ ਨਹੀਂ ਕਿਹਾ। ਤੇ ਉਦੋਂ ਪਹਿਲਾਂ ਵਾਲਾ ਸਿਸਟਮ ਦੇਖ ਲਓ, ਜਦੋਂ ਆ ਮੀਰ ਮੰਨੂ, ਅਹਿਮਦ ਸ਼ਾਹ ਅਬਦਾਲੀ, ਔਰੰਗਜ਼ੇਬ ਵਰਗਿਆਂ ਨੇ ਨਾ ਜ਼ੋਰ ਲਾ ਕੇ ਦੇਖ ਲਿਆ, ਸਾਡਾ ਇਹਨਾਂ ਤੋਂ ਖੁਰਾ ਖੋਜ ਨਹੀਂ ਮਿਟਾਇਆ ਗਿਆ।
ਤੇ ਜਦੋਂ ਇੱਕ ਵਾਰੀ ਕਿਸੇ ਨੇ ਫੜ ਮਾਰੀ ਵੀ ਅਸੀਂ ਸਿੰਘਾਂ ਦਾ ਆਸ-ਪਾਸ ਦੇ ਇਲਾਕੇ ਦੇ ਵਿੱਚੋਂ ਪੂਰਾ ਟੋਟਲੀ ਸਫਾਇਆ ਕਰਤਾ, ਇੱਕ ਵੀ ਨਹੀਂ ਬਚਿਆ, ਤਾਂ ਉਹ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੂੰ ਇਹ ਗੱਲ ਪਤਾ ਲੱਗੀ, ਤਾਂ ਉਹਨਾਂ ਨੇ ਜਾ ਕੇ ਜੰਗਲਾਂ ਚੋਂ ਨਿਕਲ ਕੇ ਦੋਹਾਂ ਨੇ ਇਕੱਲਿਆਂ ਨੇ ਰਾਹ 'ਚ ਜਾ ਕੇ ਨਾਕਾ ਲਾ ਲਿਆ। ਉਹਨਾਂ ਤੋਂ ਚੁੰਗੀ, ਉਹਨਾਂ ਤੋਂ ਟੋਲ ਟੈਕਸ ਵਸੂਲਣ ਲੱਗ ਪਏ ਤੇ ਨਾਲ ਹੀ ਉਹਨੇ ਵਾਪਸ ਸੂਬੇਦਾਰ ਨੂੰ ਚਿੱਠੀ ਭੇਜੀ ਇਹ ਲਿਖ ਕੇ, ਚਿੱਠੀ ਲਿਖੇ ਸਿੰਘ ਬੋਤਾ, ਹੱਥ ਸੋਟਾ, ਵਿੱਚ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ ਤੇ ਪੈਸਾ ਲਾਇਆ ਖੋਤਾ। ਜਦੋਂ ਸਿਰਾਂ ਤੇ ਮੌਤ ਨੱਚਦੀ ਆ ਨਾ, ਉਦੋਂ ਹੀ ਸਿੰਘ ਖੰਡੇ ਦੀ ਧਾਰ ਤੇ ਨੱਚਦੇ ਆ। ਮਾੜਾ ਮੋਟਾ ਸੋਚ ਵਿਚਾਰ ਕਰ ਲਓ, ਇਸ ਕੰਮ ਦੇ ਵਿੱਚ ਕੋਈ ਫਾਇਦਾ ਨਹੀਂ। ਜੇ ਤੁਹਾਡੇ ਤੋਂ ਆਪਦੇ ਘਰੇ ਟਿਕ ਕੇ ਰੋਟੀ ਪਾਣੀ ਖਾਧਾ ਜਾਂਦਾ, ਆਪਦੇ ਬਾਲ ਬੱਚੇ ਪਾਲੇ ਜਾਂਦੇ ਆ ਤਾਂ ਪਾਲ ਲਓ, ਨਹੀਂ ਹਾਲਾਤ ਬਦਲਦਿਆਂ ਨੂੰ ਨਾ ਬਾਹਲਾ ਜ਼ਿਆਦਾ ਸਮਾਂ ਨਹੀਂ ਲੱਗਦਾ ਹੁੰਦਾ, ਇਹ ਤਾਂ ਕੰਮ ਹੀ ਸਕਿੰਟ ਦਾ। ਨਾਲੇ ਯਾਰ ਤੁਹਾਨੂੰ ਇਹ ਗੱਲ ਵੀ ਪਤਾ ਵੀ ਸਾਨੂੰ ਮੈਦਾਨੀ ਏਰੀਏ ਵਾਲਿਆਂ ਨੂੰ ਤਾਂ ਤਾਂ ਆਏ ਬਿਨਾਂ ਸਰ ਜੂਗਾ, ਪਰ ਤੁਹਾਨੂੰ ਥੱਲੇ ਉਤਰੇ ਬਿਨਾਂ ਨਹੀਂ ਸਰਨਾ। ਤੇ ਇਹ ਸਾਡੀ ਸੂਝ-ਬੂਝ ਆ ਜਾਂ ਆਪਾਂ ਕਹਿ ਲਈਏ ਸ਼ਰਾਫਤ ਆ ਵੀ ਤੁਸੀਂ ਸਾਡੇ ਬੰਦਿਆਂ ਨਾਲ ਕੀ ਕੁਛ ਕਰਦੇ ਆ, ਤੇ ਜਦੋਂ ਤੁਹਾਡੇ ਬੰਦੇ ਇੱਧਰ ਵਾਪਸ ਪੰਜਾਬ ਚ ਆਉਂਦੇ ਆ ਤਾਂ ਇਹਨਾਂ ਨੂੰ ਕੋਈ ਓਏ ਵੀ ਨਹੀਂ ਕਹਿੰਦਾ। ਤੇ ਹਾਲਾਂਕਿ ਇਹਨਾਂ ਦੇ ਜੂਤ ਫੇਰਨਾ ਕਿੰਨੀ ਕੁ ਔਖੀ ਗੱਲ ਆ।